ਕੀਤੀ ਸ਼ਬਦ ਗੁਰੂਆਂ ਦਾ ਛੋੜਿਆ ਚੱਲਣ ਤੋਂ ਕੱਡੀਆਂ ਤੱਕੀਆਂ ਗਈ। ਤਸ ਦਾ ਹਾਲ ਦਰੋਗਾ ਝਾਕੇ ਰਾਜ ਬੈਣੀ ਝੁਲਮਕ ਮਾਕੇ ਗੁਰਾਂ ਤੱਕੀਆਂ ਪਿੱਛਣ ਲੱਗ ਤੂਏ ਕੀ ਸਰੀ ਸਫਾਈ ਹੋਏ ਕੋਲ ਸਜਾ ਮਿਲੂਗੀ ਤੈਨੂੰ ਸਜਾਦ ਗੁਰਨੇ ਪਾਈ ਹੋਏ ਆਪੇ ਆ ਸਜਾ ਮਿਲੂਗੀ ਤੈਨੂੰ ਸਜਾਦ ਗੁਰਨੇ ਪਾਈ ਹੋਏ ਤੇ ਚਰਨੀ ਬਾਬਨ ਲੱਗਿਆ ਨਾਲੇ ਨੀਰ ਨੈਤਰੋਂ ਬਗਿਆ ਮੈਂ ਤਾਂ ਗਿਆ ਮਾਲਕਾ ਠਗਿਆ ਮਿਲਣ ਦੀ ਏ ਹੋ ਜੁੰਤੀ ਜੀ ਹੱਕ ਤੇ ਗੁਰੂ ਨਾਨਕ ਦੇਵਤਾਰ ਮੇਰੋ

ਪੈਰ ਬਨਵਾਰੀ ਜਾ ਕੇ ਮਕੇ ਨਵਾਜ਼ ਗੁਜਾਰੀ ਲਿਆਰੀ ਤੇਰੇ ਕਾਮੀ ਦੀ ਲੱਗਾ ਬਲ ਖੁਦਾ ਦੇ ਕਰਕੇ ਸਾਂਗੇ ਅੰਤਰ ਗਾਮੀ ਦੀ ਲੱਗਾ ਬਲ ਖੁਦਾ ਦੇ ਕਰਕੇ ਸਾਂਗੇ ਅੰਤਰ ਗਾਮੀ ਦੀ ਤੇਰੇ ਚੱਲ ਨਾਮਾ ਛਿੱਤਰ ਕੰਨ ਗੁਰੂ ਨਾਨਕ ਜਗਦੀਸ਼ਰ ਲੱਗਦਾ ਹੈ ਕਿਰਨਾਲ ਦੇਖੀ ਐਸੀ ਬਾਜੀ ਐ ਰੱਬਾ ਇੱਕ ਕਿਆਮਤ ਆਈ ਚੰਨ ਦੀ ਦਿੱਤੀ ਆ ਕਾਦੀ ਐ ਰੱਬਾ ਇੱਕ ਕਿਆਮਤ ਆਈ ਚੰਨ ਦੀ ਦਿੱਤੀ ਆ ਕਾਦੀ ਐ